ਅੱਜ ਅਸੀਂ ਗੱਲ ਕਰ ਰਹੇ ਹਾਂ ਆਉਣ ਵਾਲੀ ਖਾਲਸੇ ਫੌਜ ਦੀ, ਗੁਰੂ ਖਾਲਸੇ ਫੌਜ ਦੀ। ਇੱਕ ਵੀਡੀਓ ਤੇ ਮਾਤਾ ਜੀ ਦਾ ਕਮੈਂਟ ਸੀਗਾ, ਜਿਹਦੇ ਵਿੱਚ ਆਪਾਂ ਦੱਸਿਆ ਹੈ ਕਿ ਕਿੱਦਾਂ ਕਿੱਦਾਂ ਕਰਪਸ਼ਨ ਆ ਸਿੱਖੀ ਧਰਮ ਦੇ ਵਿੱਚ। ਤੇ ਬਹੁਤਿਆਂ ਨੂੰ ਇਹ ਗੱਲ ਪਤਾ ਹੈ। ਹੁਣ ਆਉਣ ਵਾਲੀ ਨਵੀਂ ਪੀੜ੍ਹੀ ਜੋ ਖਾਸ ਕਰਕੇ ਜੋ ਗੁਰਬਾਣੀ ਗੁਰਮਤਿ ਨਾਲ ਜੁੜ ਗਏ ਨੇ, ਜੋ ਗੁਰਮਤਿ ਨਾਲ ਜੁੜ ਗਏ, ਉਹਨਾਂ ਨੂੰ ਇਹ ਚੀਜ਼ ਦੀ ਸਮਝ ਆ ਰਹੀ ਹੈ ਕਿ ਸਾਡਾ ਧਰਮ ਕਿਵੇਂ ਕਰਪਟ ਕੀਤਾ ਗਿਆ, ਕਿਵੇਂ ਵਿੱਚ ਮਲੇਛ ਤੇ ਮਸੰਦ ਬੈਠੇ ਨੇ, ਮਿਲਾਵਟ ਕੀਤੀ ਗਈ ਆ। ਹੁਣ ਤੇ ਜਦੋਂ ਇਹ ਗੱਲ ਭੋਲੇ ਲੋਕਾਂ ਨੂੰ ਪਤਾ ਲੱਗਦੀ ਹੈ, ਦਿਲ ਟੁੱਟਦਾ ਤਾਂ ਹੈਗਾ ਹੀ ਆ, ਓਬਵੀਅਸਲੀ, ਸੱਚੀ ਗੱਲ ਆ। ਜਦੋਂ ਪਤਾ ਲੱਗਦਾ ਹੈ ਕਿ ਕੀ ਹਾਲ ਹੋਇਆ ਪਿਆ ਵਿੱਚ, ਜਦੋਂ ਇਹ ਚੀਜ਼ਾਂ ਵਾਪਰਦੀਆਂ ਨੇ, ਦਿਲ ਦੁਖਦਾ ਆ ਉਹਨਾਂ ਦਾ। ਜੇ ਚੀਜ਼ਾਂ ਵੇਖਦੇ ਨੇ ਜੋ ਧਰਮ ਦੇ ਨਾਂ 'ਤੇ ਚੱਲ ਰਿਹਾ, ਜੋ ਅੰਦਰ ਕਰਪਸ਼ਨ ਆ, ਵੀ ਗੁਰਬਾਣੀ 'ਚ ਕੀ ਲਿਖਿਆ ਹੋਇਆ, ਚੱਲ ਕੀ ਰਿਹਾ, ਉਹਨਾਂ ਦਾ ਦਿਲ ਦੁਖਦਾ ਏ। ਬਹੁਤੀ ਦੁਨੀਆ ਤਾਂ ਸਰਕਾਰੀ ਏਜੰਡਿਆਂ 'ਚ ਫਸੀ ਹੋਈ ਆ। ਇਸ ਤੋਂ ਪਹਿਲਾਂ ਕਿ ਅੱਗੇ ਵਧੀਏ, ਆਪਾਂ ਹੁਣ ਇੰਨੀ ਕੁ ਗੱਲ ਸਮਝ ਲਈਏ ਭਾਈ, ਜੋ ਕੁਛ ਵਰਤੇ ਸੋ ਤੇਰਾ ਭਾਣਾ। ਇਹ ਜੋ ਗੁਰਬਾਣੀ 'ਚ ਮਿਲਾਵਟਾਂ ਵੀ ਹੋਈਆਂ ਨੇ, ਇਹ ਜੋ ਇਤਿਹਾਸ ਵੀ ਬਦਲੇ ਨੇ, ਜੋ ਆਪਣੇ ਲੀਡਰ ਕਰਪਟ ਨੇ, ਜੋ ਵੀ ਜਿੱਦਾਂ ਦੇ ਵੀ ਸਿਸਟਮ ਚੱਲ ਰਿਹਾ, ਇਹ ਸਭ ਉਹਦੇ ਭਾਣੇ ਦਾ ਹਿੱਸਾ। ਇਹ ਸਮੇਂ ਦੇ ਚੱਕਰ ਨੇ ਤੇ ਸਮੇਂ ਦੇ ਚੱਕਰ ਸਦਾ ਤੋਂ ਹੀ ਇੱਦਾਂ ਚੱਲਦੇ ਆਏ ਨੇ ਤੇ ਇਹ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ, ਇਹ ਕਰੋੜਾਂ ਵਾਰ ਹੋ ਚੁੱਕਿਆ ਤੇ ਹਮੇਸ਼ਾ ਹੀ ਇੱਦਾਂ ਹੀ ਹੁੰਦਾ ਆਇਆ ਹੈ। ਕਿਸੇ ਚੀਜ਼ ਦੀ ਫਿਕਰ ਕਰਨ ਦੀ ਲੋੜ ਨਹੀਂ ਹੈ, ਕਿਸੇ ਚੀਜ਼ ਦੀ ਚਿੰਤਾ ਦੀ ਲੋੜ ਨਹੀਂ ਹੈ, ਨਾ ਕੌਮ ਦੀ, ਨਾ ਪੰਥ ਦੀ। ਪੰਥ ਜਿਹੜੇ ਗੁਰੂ ਦਾ ਹੈਗਾ, ਗੁਰੂ ਨੇ ਆਪੇ ਸਾਂਭ ਲੈਣਾ, ਹੁਣ ਤੱਕ ਸਾਂਭਦਾ ਆਇਆ, ਅੱਗੇ ਵੀ ਉਹਨੇ ਸਾਂਭ ਲੈਣਾ ਹੈ। ਬਸ ਇਹ ਉਹਦੀ ਖੇਡ ਆ। ਤਾਂ ਕਰਕੇ ਜਦੋਂ ਇਹ ਤੁਹਾਨੂੰ ਹੁਣ ਅੱਗੇ ਵੀ ਹੋਣਗੀਆਂ ਗੱਲਾਂ ਇਹੋ ਜਿਹੀਆਂ ਦੱਸਾਂਗੇ ਵੀ ਹਾਂ, ਜਿਹਦੇ ਵਿੱਚ ਵੀ ਸਮਝ ਗੁਰਬਾਣੀ ਸਮਝਦੇ ਸਮਝਦੇ ਵੀ ਵਿੱਚ ਮੂਹਰੇ ਆ ਜਾਂਦੀਆਂ ਨੇ ਵੀ ਸਾਨੂੰ ਤਾਂ ਕੁਛ ਹੋਰ ਹੀ ਦੱਸਿਆ ਗਿਆ ਸੀ, ਤੇ ਜਾਂ ਫਿਰ ਉਹ ਜੋ ਦੁਨੀਆ 'ਤੇ ਹੁਣ ਚੱਲ ਰਿਹਾ, ਰੇਪ ਹੋ ਰਹੇ ਨੇ ਜਿਵੇਂ, ਇਹ ਸਾਰਾ ਹੀ ਉਹਦੀ ਖੇਡ ਦਾ ਹਿੱਸਾ ਹੈ। ਇੱਕ ਚੀਜ਼ ਸਮਝਣ ਦੀ ਕੋਸ਼ਿਸ਼ ਕਰਿਓ, ਇਮੈਜਿਨ ਕਰੋ ਆਹ ਪਰਮੇਸ਼ਰ ਬੈਠਾ ਹੈ ਤੇ ਉਹਦੇ ਸਾਹਮਣੇ ਸਮੇਂ ਦੇ ਬੁਲਬੁਲੇ ਨੇ। ਹਰੇਕ ਸਮੇਂ ਦੇ ਬੁਲਬੁਲੇ ਦੇ ਵਿੱਚ ਕਰੋੜਾਂ ਹੀ ਸ੍ਰਿਸ਼ਟੀਆਂ ਨੇ। ਇੱਕ ਸਮੇਂ ਦੇ ਬੁਲਬੁਲੇ ਵਿੱਚ ਕਰੋੜਾਂ ਹੀ ਸ੍ਰਿਸ਼ਟੀਆਂ ਨੇ, ਕਰੋੜਾਂ ਹੀ ਧਰਤੀਆਂ ਨੇ, ਕਰੋੜਾਂ ਹੀ ਚੀਜ਼ਾਂ ਉੱਥੇ ਵਾਪਰ ਰਹੀਆਂ ਨੇ ਤੇ ਇਹੋ ਜਿਹੇ ਕਰੋੜਾਂ ਹੀ ਸਮੇਂ ਦੇ ਬੁਲਬੁਲੇ ਨੇ ਤੇ ਕੁਛ ਵੀ ਉਹਦੇ ਹੁਕਮ ਤੋਂ ਬਾਹਰ ਨਹੀਂ ਆ। ਕਿਸੇ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਆ, ਕੋਈ ਫਿਕਰ ਕਰਨ ਦੀ ਲੋੜ ਨਹੀਂ ਆ। ਇਹ ਤਾਂ ਬਸ ਉਹ ਸਮਾਂ ਹੈ ਕਿ ਸੱਚ ਬਾਹਰ ਆ ਰਿਹਾ ਹੁਣ ਹੌਲੀ ਹੌਲੀ ਹੌਲੀ, ਝੂਠ ਨੰਗਾ ਹੋ ਰਿਹਾ, ਦੁਨੀਆ ਦੇ ਧਰਮ ਨੰਗੇ ਹੋਣੇ ਨੇ ਤੇ ਸੱਚ ਧਰਮ ਦੇ ਰਾਜ ਦੀ ਗੱਲ ਹੋਣੀ ਸ਼ੁਰੂ ਹੋਣਾ। ਸੱਚ ਧਰਮ, ਖਾਲਸੇ ਦਾ ਧਰਮ, ਅਸਲੀ ਖਾਲਸੇ ਕੀ ਫੌਜ ਅਸਲੀ ਵਾਲੀ ਹੁਣ ਜਾਗਣੀ ਹੈ। ਅਸਲੀ ਖਾਲਸੇ ਦਾ ਧਰਮ ਹੁਣ ਆਉਣਾ ਹੈ, ਜੋ ਧਰਮ ਗੁਰਬਾਣੀ 'ਚ ਦੱਸਿਆ ਗਿਆ, ਗੁਰਮਤਿ। ਤੇ ਇਹ ਧਰਮ ਦੀ ਖਿਲਾਫਤ ਤਾਂ ਸਾਰੇ ਧਰਮਾਂ ਦੇ ਵਿੱਚ ਹੀ ਆ, ਚਾਹੇ ਸਿੱਖ ਹੋਵੇ, ਚਾਹੇ ਹਿੰਦੂ ਹੋਵੇ, ਜਾਂ ਮੁਸਲਿਮ ਹੋਵੇ। ਪਰਮੇਸ਼ਰ ਦੇ ਹੁਕਮ ਤੋਂ ਤਾਂ ਬਹੁਤ ਦੁਨੀਆ ਬਾਗੀ ਆ। ਬਹੁਤੇ ਨੂੰ ਐਂ ਲੱਗਦਾ ਕਿ ਜਦੋਂ ਹੁਣ ਆਹ ਖਾਲਸੀ ਫੌਜ ਦੀ ਗੱਲ ਹੋ ਰਹੀ ਆ ਵੀ ਸਾਡੇ ਵੱਲ ਦੀ ਗੱਲ ਹੋਣੀ ਆ, ਪਰ ਖਾਲਸਾ ਸਿਰਫ ਉਹਨਾਂ ਵੱਲ ਦਾ ਜਿਹੜੇ ਗੁਰੂ ਵੱਲ ਦੇ ਨੇ। ਇਹ ਚੀਜ਼ ਬਹੁਤ ਜ਼ਰੂਰੀ ਆ ਸਮਝਣੀ। ਹੁਣ ਜੋ ਖਾਲਸੇ ਦੀਆਂ ਫੌਜਾਂ ਅੱਗੇ ਆਉਣੀਆਂ ਨੇ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਆ ਵੀ ਤੁਸੀਂ ਗਾਤਰਾ ਪਾਇਆ ਜਾਂ ਬਾਣਾ ਪਾਇਆ। ਗੱਲ ਤਾਂ ਇਹ ਹੈ ਕਿ ਤੁਸੀਂ ਗੁਰੂ ਦੀ ਗੱਲ ਮੰਨਦੇ ਹੋ ਕਿ ਨਹੀਂ, ਹੁਕਮ ਮੰਨਦੇ ਹੋ ਕਿ ਨਹੀਂ। ਫੌਜ ਨੇ ਤਾਂ ਹੁਕਮ ਲਾਗੂ ਕਰਨਾ ਆ ਕੇ, ਫਿਰ ਚਾਹੇ ਉਹ ਹੋਵੇ ਸਿੱਖ, ਚਾਹੇ ਉਹ ਹਿੰਦੂ, ਚਾਹੇ ਮੁਸਲਮਾਨ, ਜਿਹੜਾ ਮਰਜ਼ੀ ਹੋਵੇ। ਜੇ ਉਹ ਅਧਰਮੀ ਆ ਤਾਂ ਉਹ ਅਧਰਮੀ ਆ, ਜੇ ਉਹ ਬਾਣੇ ਦੇ ਵਿੱਚ ਆ, ਜੇ ਉਹ ਅਧਰਮੀ ਆ ਤਾਂ ਅਧਰਮੀ ਹੀ ਹੈ। ਗੁਰੂ ਦੇ ਖਾਲਸੇ ਦੀ ਫੌਜ ਨੂੰ ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਤੋਂ ਵੀ ਕਿਹੜਾ ਸਾਡੇ ਵੱਲ ਦਾ, ਕਿਹੜਾ ਦੂਜੇ ਵੱਲ ਦਾ। ਉਹ ਸਿਰਫ ਗੁਰੂ ਦੇ ਵੱਲ ਦੇ ਨੇ, ਸਿਰਫ ਤੇ ਸਿਰਫ ਹੁਕਮ ਦੇ ਵੱਲ ਦੇ ਨੇ ਤੇ ਹੁਕਮ ਦੀ ਹੀ ਗੱਲ ਹੋਏਗੀ।
ਤੇ ਸੱਚ ਧਰਮ ਦਾ ਰਾਜ ਆਉਣਾ ਆ ਧਰਤੀ ਤੇ। ਤੇ ਇਹ ਕੋਈ ਨਵੀਂ ਗੱਲ ਨਹੀਂ ਆ, ਇਹਨੂੰ ਕੋਈ ਐਂ ਨਾ ਸਮਝੋ ਇਹ ਭਵਿੱਖਬਾਣੀ ਹੋ ਰਹੀ ਆ। ਜੇ ਮੈਂ ਤੁਹਾਨੂੰ ਕਹਾਂ ਕੱਲ੍ਹ ਨੂੰ ਸਵੇਰੇ ਸੂਰਜ ਚੜ੍ਹੂਗਾ, ਇਹ ਭਵਿੱਖਬਾਣੀ ਆ? ਨਹੀਂ, ਰੋਜ਼ ਚੜ੍ਹਦਾ ਏ। ਇੱਦਾਂ ਹੀ ਇਹ ਸਮੇਂ ਦੇ ਚੱਕਰ ਨੇ। ਸਮੇਂ ਦੇ ਚੱਕਰਾਂ 'ਚ ਇਹ ਸਦਾ ਤੋਂ ਹੀ ਇੱਦਾਂ ਹੀ ਹੁੰਦਾ ਆਇਆ ਏ। ਕਰੋੜਾਂ ਹੀ ਸਮੇਂ ਦੇ ਚੱਕਰ ਇਹੋ ਜਿਹੇ ਚੱਲ ਰਹੇ ਨੇ, ਕਰੋੜਾਂ ਹੀ ਉਹਨਾਂ ਵਿੱਚ ਧਰਤੀਆਂ ਨੇ, ਕਰੋੜਾਂ ਹੀ ਉਹਨਾਂ ਵਿੱਚ ਯੂਨੀਵਰਸਿਸ ਨੇ। ਇਹਦਾ ਕੋਈ ਅੰਤ ਨਹੀਂ ਆ। ਕਿਸੇ ਚੀਜ਼ ਦੀ ਫਿਕਰ ਕਰਨ ਦੀ ਲੋੜ ਨਹੀਂ, ਇੱਥੇ ਕੁਛ ਕੱਢਣ ਨੂੰ ਪਾਉਣ ਨੂੰ ਨਹੀਂ ਆ। ਨਾਲ ਜੇ ਕੁਛ ਨਾਲ ਲਿਜਾ ਸਕਦੇ ਹੋ ਤੁਸੀਂ, ਜੋ ਨਾਲ ਜਾਣਾ ਹੈ ਉਹ ਨਾਮ ਆ। ਇਹ ਤੁਹਾਡਾ ਮੇਨ ਕੰਮ ਤਾਂ ਇਹ ਆ। ਜਦੋਂ ਹੁਣ ਆਪਾਂ ਨੇ ਵੀਡੀਓ ਬਣਾਈ ਹੈ ਕਿ ਹਾਂ ਭਾਈ ਇੱਦਾਂ ਇੱਦਾਂ ਤਾਂ ਸਿੱਖੀ 'ਚ ਕਰਪਸ਼ਨ ਆ, ਇਸ ਚੀਜ਼ ਨੂੰ ਲੈ ਕੇ ਦੁਬਿਧਾ 'ਚ ਨਹੀਂ ਜਾਣਾ, ਫਿਕਰ 'ਚ ਨਹੀਂ ਜਾਣਾ, ਚਿੰਤਾ 'ਚ ਨਹੀਂ ਜਾਣਾ, ਚਿੰਤਾ ਨਹੀਂ ਕਰਨੀ, ਕਿਉਂਕਿ ਗੁਰੂ ਕਾ ਪੰਥ ਹੈ, ਉਹਨੇ ਆਪ ਹੀ ਚਲਾ ਲੈਣਾ, ਉਹਦੇ ਹੱਥ ਆ ਸਾਰਾ ਕੁਛ। ਬਸ ਫਰਕ ਥੋੜ੍ਹਾ ਜਿਹਾ ਇੰਨਾ ਆ ਕਿ ਦੁਨੀਆ ਦੇ ਵਿੱਚ 80% ਲੋਕ ਗੁਰੂ ਦੇ ਹੁਕਮ ਤੋਂ ਬਾਗੀ ਨੇ, ਖਾਸ ਕਰਕੇ ਸਿੱਖ। ਸਿੱਖਾਂ ਦੇ ਉੱਪਰ ਚੋਟ ਵੱਧ ਪੈਣੀ ਹੈ, ਕਿਉਂਕਿ ਇਹਨਾਂ ਕੋਲ ਗੁਰੂ ਦਾ ਹੁਕਮ ਗੁਰਬਾਣੀ ਦੇ ਰੂਪ ਦੇ ਵਿੱਚ ਪਿਆ ਹੈ ਤੇ ਇਹਨਾਂ ਨੇ ਮੰਨਿਆ ਨਹੀਂ ਆ। ਗੁਰਬਾਣੀ ਦੀ ਗੱਲ ਨਹੀਂ ਮੰਨੀ ਆ ਸਿੱਖਾਂ ਨੇ ਬਹੁਤਿਆਂ ਨੇ। ਵਿੱਚ ਵਿਰਲੇ ਨੇ ਮੰਨਣ ਵਾਲੇ, ਚੰਗੇ ਬੰਦੇ ਵਿੱਚ ਹੈਗੇ ਨੇ, ਇਹੋ ਜਿਹੀ ਗੱਲ ਨਹੀਂ ਕਿ ਸਾਰੇ ਬੁਰੇ ਨੇ, ਚੰਗੇ ਬੰਦੇ ਵਿੱਚ ਹੈਗੇ ਨੇ, ਪਰ ਉਹ ਅਧਰਮ ਹੁੰਦਾ ਦੇਖ ਕੇ ਚੁੱਪ ਬੈਠੇ ਰਹਿੰਦੇ ਨੇ, ਜਦੋਂ ਉਹ ਵੀ ਚੰਗੇ ਨਹੀਂ ਰਹਿੰਦੇ ਫਿਰ। ਇਹ ਹੁਣ ਸਮਾਂ ਹੀ ਐਸਾ ਚੱਲ ਰਿਹਾ ਕਿ ਦੁਨੀਆ ਦੇ ਧਰਮ ਨੰਗੇ ਹੋਣਗੇ, ਦੁਨੀਆ ਨੂੰ ਬਹੁਤ ਗੂੜ੍ਹੀ ਨੀਂਦ 'ਚੋਂ ਜਗਾਉਣਾ ਹੈ ਗੁਰੂ ਨੇ, ਬਹੁਤ ਚਪੇੜਾਂ ਪੈਣੀਆਂ ਨੇ। ਆਹ ਹੁਣ ਜੋ ਪਿੱਛੇ ਹੋ ਕੇ ਹਟਿਆ, 13 ਸਾਲ ਦੀ ਕੁੜੀ ਦਾ ਰੇਪ ਕਰਕੇ ਮਰਡਰ ਕਰ ਦਿੱਤਾ ਬਾਣੇ ਵਾਲੇ ਨੇ, ਤੁਹਾਨੂੰ ਕੀ ਲੱਗਦਾ ਇਸ ਚੀਜ਼ ਨੇ ਅਸਰ ਨਹੀਂ ਪਾਇਆ ਹੋਊਗਾ ਜਿਹੜੇ ਨਿਹੰਗ ਸਿੰਘ ਨੇ ਜਾਂ ਹੋਰਾਂ ਦੇ ਉੱਪਰ? ਅੰਦਰ ਦਿਲਾਂ 'ਚ ਗੱਲ ਉੱਠੀ ਨਹੀਂ ਹੋਊਗੀ ਉਹਨਾਂ ਦੇ, ਅੱਗ ਬਲੀ ਨਹੀਂ ਹੋਊਗੀ? ਇਹ ਸਮੇਂ ਦੇ ਚੱਕਰ ਇਹੋ ਜਿਹੇ ਨੇ ਤੇ ਇਹੋ ਜਿਹੇ ਸੀ, ਇਹੋ ਜਿਹੇ ਰਹਿਣਗੇ। ਇਹ ਤੋਂ ਤਾਂ ਉਲਟਾ ਸਿੱਖਿਆ ਮਿਲਣੀ ਆ ਤੁਹਾਨੂੰ, ਗੁਰੂ ਨੇ ਅਕਲ ਦੇਣੀ ਆ। ਪਰ ਹੁਣ ਇਹਨਾਂ ਨੂੰ ਮੌਕਾ ਮਿਲਣਾ ਦੁਨੀਆ ਵਾਲਿਆਂ ਨੂੰ ਕਿ ਇੱਕ ਪਾਸੇ ਗੁਰੂ ਕਾ ਹੁਕਮ ਹੋਊਗਾ, ਗੁਰੂ ਕੀ ਫੌਜ ਹੋਊਗੀ, ਜਾਂ ਤਾਂ ਉਹਨਾਂ ਵੱਲ ਦੇ ਹੋ ਜਾਣਗੇ ਇਹ, ਜਾਂ ਇਹ ਆਪਣੀ ਮਨਮਰਜ਼ੀ ਕਰਦੇ ਰਹਿਣਗੇ, ਗੁਰੂ ਤੋਂ ਬੇਮੁਖ ਰਹਿਣਗੇ, ਗੁਰੂ ਤੋਂ ਵਿਰੋਧ ਕਰਦੇ ਰਹਿਣਗੇ। ਹੁਣ ਖਾਲਸਾ ਰਾਜ ਸੁਣ ਕੇ ਖੁਸ਼ੀ ਤਾਂ ਸਾਰਿਆਂ ਨੂੰ ਹੁੰਦੀ ਹੈ, ਕਈਆਂ ਨੂੰ ਹੁੰਦੀ ਵੀ ਹਾਂ ਸਾਡਾ ਰਾਜ ਆ ਜਾਵੇ, ਤੇ ਕਈ ਇਹ ਤਰੀਕੇ ਨੂੰ ਕਈਆਂ ਨੂੰ ਸਮਝ ਵੀ ਆ ਵੀ ਰਾਜ ਹੁੰਦਾ ਕੀ ਆ, ਵੀ ਖਾਲਸੇ ਵਾਲਾ ਰਾਜ ਕੀ ਹੁੰਦਾ। ਪਰ ਕਈ ਇਹ ਚੀਜ਼ ਨੂੰ ਵੀ ਹਾਈਜੈਕ ਕਰੀ ਬੈਠੇ ਨੇ, ਕਈ ਰਾਜ ਆਪਣੀ ਇੱਛਾ ਲਈ ਚਾਹੁੰਦੇ ਨੇ, ਕਿਉਂਕਿ ਉਹਨਾਂ ਨੇ ਕੰਮ ਆਹੀ ਕਰਨੇ ਨੇ ਜੇ ਉਹਨਾਂ ਨੂੰ ਰਾਜ ਮਿਲ ਗਿਆ, ਜੋ ਹੁਣ ਹੁੰਦਾ ਆ। ਹੁਣ ਤੱਕ ਤੁਹਾਨੂੰ ਸਰਕਾਰਾਂ ਕੁੱਟਦੀਆਂ ਆਈਆਂ ਨੇ, ਜੇ ਨਵੇਂ ਉਹ ਰਾਜ ਵੀ ਆ ਜਾਵੇ, ਕੁੱਟਣਾ ਉਹਨਾਂ ਵੀ ਤੁਹਾਨੂੰ ਆ, ਬਸ ਉਹ ਤੁਹਾਨੂੰ ਵਰਤ ਰਹੇ ਨੇ ਆਪਣੇ ਰਾਜ ਵਿੱਚ। ਪਰ ਇਹ ਗੁਰੂ ਖਾਲਸੇ ਦੇ ਰਾਜ ਦੀ ਗੱਲ ਹੋਰ ਆ। ਗੁਰੂ ਖਾਲਸੇ ਦਾ ਰਾਜ ਸੱਚ ਧਰਮ ਦਾ ਰਾਜ ਹੈ, ਤੇ ਇਹ ਹੁਕਮ ਸਿੱਖਾਂ ਦੇ ਉੱਪਰ ਵੀ ਲਾਗੂ ਹੋਣਾ। ਜਿਹੜੇ ਜਿਹੜੇ ਹੁਣ ਗੁਰੂ ਤੋਂ ਬੇਮੁਖ ਨੇ, ਗੁਰੂ ਤੋਂ ਉਲਟ ਚੱਲਦੇ ਨੇ, ਉਹਨਾਂ ਨੂੰ ਕੀ ਬਖਸ਼ ਦੇਣਗੇ ਉਹ? ਬਿਲਕੁਲ ਵੀ ਨਹੀਂ। ਉਹਨਾਂ ਦੇ ਉੱਪਰ ਵੀ ਨਾਲੇ ਵਾਪਰਨੀਆਂ ਗੱਲਾਂ ਸਾਰੀਆਂ ਇਹ। ਜਦੋਂ ਆਪਾਂ ਕੋਈ ਫਸਲ ਬੀਜਦੇ ਹਾਂ, ਉਹ ਇੱਕ ਦਿਨ ਉੱਗਦੀ ਤਾਂ ਹੈ। ਬੱਚਾ ਪੇਪਰ ਦੇ ਕੇ ਆਇਆ, ਪੇਪਰ ਦਾ ਰਿਜ਼ਲਟ ਤਾਂ ਇੱਕ ਦਿਨ ਆਉਂਦਾ ਹੀ ਆ, ਪਤਾ ਤਾਂ ਲੱਗਦਾ ਹੀ ਆ ਉਹ 'ਚੋਂ ਪਾਸ ਆ ਕਿ ਫੇਲ ਆ। ਇਹ ਬਸ ਉਹੋ ਜਿਹਾ ਹੀ ਸਮਾਂ ਹੈ ਕਿ ਦੁਨੀਆ ਦੇ ਵਿੱਚ ਜਿਹੜੇ ਲੋਕ ਨੇ, ਜਿਨ੍ਹਾਂ ਦੇ ਹੱਥ ਤਾਕਤ ਰਹੀ ਆ, ਜਾਂ ਜੋ ਦੁਨੀਆ ਦੇ ਵਿੱਚ ਚੌਧਰੀ ਬਣ ਕੇ ਬੈਠੇ ਰਹੇ ਨੇ, ਇਹਨਾਂ ਨੇ ਜੋ ਫਸਲ ਬੀਜੀ ਆ, ਉਹ ਫਸਲ ਹੁਣ ਉੱਗ ਆਈ, ਹੁਣ ਵੱਢਣ ਦਾ ਸਮਾਂ ਆ ਗਿਆ। ਜਿਹੜੇ ਜਿੰਨੇ ਵੀ ਕੁਕਰਮ ਕੀਤੇ ਨੇ ਧਰਮ ਦੇ ਨਾਂ 'ਤੇ, ਜਿੰਨੇ ਵੀ ਗਲਤ ਕੰਮ ਕੀਤੇ ਨੇ ਧਰਮ ਦੇ ਨਾਂ 'ਤੇ, ਧੋਖੇ ਹੋਏ ਨੇ ਧਰਮ ਦੇ ਨਾਂ 'ਤੇ, ਪਾਪ ਹੋਏ ਨੇ, ਉਹ ਸਾਰਿਆਂ ਦਾ ਫਲ ਭੋਗਣ ਦਾ ਸਮਾਂ ਆ ਗਿਆ। ਇਹ ਪਚਣੀ ਨਹੀਂ ਗੱਲ ਹੈਗੀ ਬਹੁਤਿਆਂ ਦੇ, ਕਿਉਂਕਿ ਕੋਈ ਆਪਣੇ ਉੱਪਰ ਦੋਸ਼ ਲੈਣ ਨੂੰ ਤਿਆਰ ਨਹੀਂ ਹੁੰਦਾ, ਕੋਈ ਆਪਣੀ ਕਮੀ ਦੇਖਣ ਨੂੰ ਤਿਆਰ ਨਹੀਂ ਹੁੰਦਾ। ਸੱਚ ਬਹੁਤ ਔਖਾ, ਅੰਮ੍ਰਿਤ ਕੌੜਾ ਵਿਖਿਆ ਮੀਠੀ, ਸੱਚ ਸੁਣਨਾ ਬਹੁਤ ਔਖਾ ਏ, ਬਹੁਤ ਜਿਗਰਾ ਚਾਹੀਦਾ ਸੱਚ ਸੁਣਨ ਲਈ। ਪਰ ਇਹ ਐਸਾ ਹੀ ਸਮਾਂ ਹੈ ਕਿ ਜਿੱਥੋਂ ਪਿੱਛੋਂ ਪਰਲੋਕ ਤੋਂ ਖੇਡ ਚੱਲ ਰਹੀ ਹੈ ਗੁਰੂ ਦੀ, ਖਾਲਸੇ ਪੰਥ ਦੀ ਡਿਊਟੀ ਆ ਗੁਰੂ ਖਾਲਸੇ ਪੰਥ ਦੀ, ਗੁਰੂ ਦੇ ਫੌਜਾਂ ਦੀ ਡਿਊਟੀ ਲੱਗਣੀ ਆ ਤੇ ਰਾਜ ਹੋਣਾ ਸੱਚ ਧਰਮ ਦਾ। ਇਹ ਕੋਈ ਦੁਨਿਆਵੀ ਰਾਜ ਦੀ ਗੱਲ ਨਹੀਂ ਹੈਗੀ, ਇਹ ਧਰਮ ਦੇ ਰਾਜ ਦੀ ਗੱਲ ਆ, ਕਿਉਂਕਿ ਇਹ ਦੁਨੀਆ ਉੱਪਰ ਧਰਮ ਕਰਪਟ ਆ। ਅਸੀਂ ਹਾਂ ਦੁਨੀਆ ਦੀ ਗੱਲ ਕਰ ਹੀ ਨਹੀਂ ਰਹੇ, ਅਸੀਂ ਗੱਲ ਕਰ ਰਹੇ ਹਾਂ ਸੱਚਖੰਡ ਵੱਲੋਂ ਕਿ ਸੱਚਖੰਡ ਵਾਲੇ ਕਹਿ ਰਹੇ ਨੇ ਕਿ ਭਾਈ ਇਹ ਧਰਤੀ ਤੇ ਹੁਕਮ ਨਹੀਂ ਮੰਨਦੇ ਗੁਰੂ ਦਾ ਲੋਕ, ਧਰਤੀ ਤੇ ਹੁਕਮ ਨਹੀਂ ਮੰਨਦੇ ਪਰਮੇਸ਼ਰ ਦਾ, ਇਹ ਧਰਮ ਤੋਂ ਬਾਗੀ ਨੇ। ਤੇ ਧਰਮ ਤੋਂ ਬਾਗੀ ਕੋਈ ਵੀ ਹੋ ਸਕਦਾ, ਚਾਹੇ ਸਿੱਖ ਹੋਵੇ, ਚਾਹੇ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਧਰਮ ਤੋਂ ਬਾਗੀ ਸਾਰੇ ਹੀ ਨੇ ਤੇ ਚੰਗੇ ਬੰਦੇ ਵੀ ਸਾਰਿਆਂ ਦੇ ਵਿੱਚ ਨੇ। ਹੁਣ ਗੁਰੂ ਸੱਚਿਆਂ ਦੇ ਵੱਲ ਦਾ, ਨਿਮਾਣਿਆਂ ਦੇ ਵੱਲ ਦਾ, ਭੋਲਿਆਂ ਦੇ ਵੱਲ ਦਾ, ਜਿਨ੍ਹਾਂ ਨੂੰ ਦਬੋਚਿਆ ਜਾ ਰਿਹਾ, ਜਿਨ੍ਹਾਂ ਨੂੰ ਕੁਚਲਿਆ ਜਾ ਰਿਹਾ। ਤੇ ਆਪਣੇ ਬਹੁਤ ਬੰਦੇ ਵਿੱਚ ਲੜ ਵੀ ਰਹੇ ਨੇ, ਯੁੱਧ ਵੀ ਕਰ ਰਹੇ ਨੇ, ਲੜਾਈਆਂ ਵੀ ਕਰ ਰਹੇ ਨੇ ਸਰਕਾਰਾਂ ਨਾਲ। ਪਰ ਜਿੰਨੇ ਵੀ ਲੜਦੇ ਦੇਖ, ਬਹੁਤਿਆਂ 'ਚ ਇੱਕ ਕਮੀ ਜ਼ਰੂਰ ਦੇਖਣ ਨੂੰ ਮਿਲਦੀ ਆ ਕਿ ਉਹ ਗੁਰੂ ਦੇ ਵੱਲ ਦੇ ਨਹੀਂ ਹੈਗੇ। ਤੇ ਜਦੋਂ ਗੁਰੂ ਦੇ ਵੱਲ ਦੇ ਨਹੀਂ ਰਹਿੰਦੇ, ਫਿਰ ਹਉਮੈ ਆ ਜਾਂਦੀ ਹੈ। ਤੇ ਹਉਮੈ ਦੇ ਵਿੱਚ ਚੁੱਕੇ ਕਦਮ ਸਾਰਿਆਂ ਦੇ ਸਰਬੱਤ ਦੇ ਭਲੇ ਲਈ ਹੁੰਦੇ ਨਹੀਂ ਹੈਗੇ। ਬਹੁਤ ਕੁਛ ਇਹੋ ਜਿਹਾ ਕਰ ਬੈਠਦੇ ਨੇ ਜਿਹੜਾ ਗੁਰੂ ਨੂੰ ਮਨਜ਼ੂਰ ਨਹੀਂ ਆ, ਜਿਹੜਾ ਹੁਕਮ ਤੋਂ ਖਿਲਾਫਤ ਦੇ ਵਿੱਚ ਹੁੰਦਾ ਹੈ। ਬਸ ਹੁਣ ਐਸੀ ਕੁਛ ਖੇਡ ਅੱਗੇ ਵਰਤਣੀ ਆ। ਪਹਿਲਾਂ ਤਾਂ ਧਰਮ ਨੰਗੇ ਹੋਣੇ ਨੇ ਦੁਨੀਆ ਦੇ, ਇਹਨਾਂ ਦੀ ਕੀਤੀਆਂ ਕਰਤੂਤਾਂ ਨੰਗੀਆਂ ਹੋਣੀਆਂ ਨੇ, ਪਰਦਾ ਚੱਕਿਆ ਜਾਣਾ ਇਹਨਾਂ ਦੇ ਝੂਠਾਂ ਦੇ ਉੱਪਰੋਂ। ਤੇ ਜੋ ਖਾਲਸੇ ਫੌਜ ਦੇ ਰਾਜ ਦੀ ਗੱਲ ਆ, ਜੋ ਖਾਲਸੇ, ਗੁਰੂ ਕੇ ਖਾਲਸੇ ਦੀ, ਹੁਣ ਇਹ ਸ਼ਬਦ ਖਾਸ ਕਰਕੇ ਵਰਤਣਾ ਪੈ ਰਿਹਾ, ਨਹੀਂ ਤਾਂ ਖਾਲਸਾ ਕਹਿ ਕੇ ਵੀ ਸਰ ਜਾਂਦਾ ਸੀ, ਹੁਣ ਗੁਰੂ ਕਾ ਖਾਲਸਾ ਕਹਿਣਾ ਪੈ ਰਿਹਾ, ਕਿਉਂਕਿ ਖਾਲਸੇ ਦੇ ਵਿੱਚ ਮਿਲਾਵਟ ਵੀ ਬਹੁਤ ਹੋ ਗਈ ਹੈ ਨਾ ਇੱਥੇ ਵਾਲੇ ਦੇ ਵਿੱਚ, ਖਾਲਸਾ ਸ਼ਬਦ ਵੀ ਖਰਾਬ ਹੋ ਗਿਆ ਹੈ। ਇਹ ਸਮੇਂ-ਸਮੇਂ ਇਹੀ ਖੇਡ ਚੱਲਦੀ ਆਈ ਆ ਤੇ ਇੱਦਾਂ ਹੀ ਚੱਲਣੀ ਆ। ਹੁਣ ਪੇਪਰ ਦੇ ਰਿਜ਼ਲਟ ਦਾ ਸਮਾਂ ਆ ਗਿਆ। ਜੋ ਬੀਜੀ ਹੈ, ਚਾਹੇ ਫੁੱਲ ਬੀਜੇ ਸੀ ਜਾਂ ਕੰਡੀ ਬੀਜੇ ਸੀ, ਉਹ ਵੱਢਣ ਦਾ ਸਮਾਂ ਆ ਗਿਆ। ਪੂਰੀ ਧਰਤੀ ਲਈ ਹੈ, ਨਾ ਕਿ ਇਕੱਲੇ ਇਹ ਪੰਜਾਬ ਦੀ ਗੱਲ ਆ ਕੋਈ। ਕਰੋੜਾਂ ਸ੍ਰਿਸ਼ਟੀਆਂ ਦੇ ਵਿੱਚ, ਕਰੋੜਾਂ ਸਮੇਂ ਦੇ ਚੱਕਰਾਂ ਦੇ ਵਿੱਚ, ਐਡੇ ਬੜੀ ਖੇਡ ਦੇ ਵਿੱਚ ਇੰਨੇ ਪੰਜਾਬ ਦੀ ਫਿਕਰ ਕਿਉਂ ਕਰ ਰਹੇ ਹੋ? ਪੰਜਾਬ ਤਾਂ ਕਰੋੜਾਂ ਹੀ ਆ ਕੇ ਬਣ ਕੇ ਚਲੇ ਗਏ। ਇਹੋ ਜਿਹੀਆਂ ਕਰੋੜਾਂ ਹੀ ਧਰਤੀਆਂ ਬਣ ਕੇ ਤਬਾਹ ਹੁੰਦੀਆਂ ਨੇ ਸਕਿੰਟਾਂ ਸਕਿੰਟਾਂ ਦੇ ਵਿੱਚ, ਲਗਾਤਾਰ ਹੋ ਰਿਹਾ। ਗੱਲ ਇਹ ਨਾ ਹੀ ਤਾਂ ਪੰਜਾਬ ਦੀ ਆ, ਨਾ ਹੀ ਇਹ ਕਿਸੇ ਇੱਕ ਬੰਦੇ ਦੇ ਰਾਜ ਦੀ ਆ। ਗੱਲ ਹੈਗੀ ਇੱਕ ਪਾਸੇ ਕਿ ਪਰਮੇਸ਼ਰ ਦਾ ਹੁਕਮ, ਸੱਚ, ਉਹਦਾ ਧਰਮ, ਤੇ ਇੱਕ ਪਾਸੇ ਹੈ ਦੁਨੀਆ ਹੁਕਮ ਤੋਂ ਬਾਗੀ। ਜੋ ਜੋ ਵੀ ਗੁਰੂ ਦੇ ਵੱਲ ਹੋਈ ਗਏ, ਜੋ ਵੀ ਗੁਰੂ ਦੇ ਨਾਲ ਹੋਈ ਗਏ, ਜੋ ਹੁਕਮ ਰਜਾਈ ਚੱਲਣ ਲੱਗ ਪਏ, ਗੁਰੂ ਦੇ ਭਾਣੇ 'ਚ ਆ ਗਏ, ਉਹ ਤਾਂ ਪਾਰ ਲੱਗੀ ਜਾਣਗੇ, ਉਹ ਤਾਂ ਹੋਣਗੇ ਰਾਜ ਦਾ ਹਿੱਸਾ। ਤੇ ਜੋ ਜੋ ਵੀ ਗੁਰੂ ਤੋਂ ਬਾਗੀ ਨੇ, ਚਾਹੇ ਹੁਣ ਉਹ ਬਾਣੇ 'ਚ ਹੋਣ, ਚਾਹੇ ਸਿੱਖ ਹੋਣ, ਉਹਨਾਂ ਦੀ ਖੈਰ ਨਹੀਂ ਆ, ਕਿਉਂਕਿ ਵਿਰੋਧ ਹੁਕਮ ਦਾ ਹੋ ਰਿਹਾ, ਪਰਮੇਸ਼ਰ ਦੇ ਹੁਕਮ ਦਾ, ਗੁਰੂ ਦੇ ਹੁਕਮ ਦਾ ਵਿਰੋਧ ਹੋ ਰਿਹਾ। ਆਪਾਂ 2 ਸਾਲ ਤੋਂ ਵੀਡੀਓਜ਼ ਬਣਾ ਰਹੇ ਹਾਂ ਚੈਨਲ ਦੇ ਉੱਪਰ। ਅੱਜ ਤੱਕ ਜਿੰਨੀਆਂ ਵੀ ਸਾਨੂੰ ਗਾਲਾਂ ਕੱਢੀਆਂ ਗਈਆਂ ਨੇ, ਜਿੰਨੀਆਂ ਵੀ ਗਾਲਾਂ ਕੱਢੀਆਂ ਗਈਆਂ ਨੇ, ਉਹ ਸਿਰਫ ਸਿਰਫ ਸਿੱਖਾਂ ਵੱਲੋਂ ਕੱਢੀਆਂ ਗਈਆਂ ਨੇ, ਉਹ ਵੀ ਗੁਰਬਾਣੀ ਦੀਆਂ ਗੱਲਾਂ ਦੇ ਉੱਪਰ ਕੱਢੀਆਂ ਗਈਆਂ ਨੇ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਗੁਰਬਾਣੀ ਦਾ ਅਦਬ ਇਹਨਾਂ ਕੋਲ ਹੈ ਥੋੜ੍ਹੀ ਬਹੁਤ ਅਦਬ? ਨਹੀਂ। ਕਈਆਂ ਨੂੰ ਤਾਂ, ਕਈ ਤਾਂ ਸਾਫ਼ ਹੀ ਮੂੰਹ ਤੇ ਕਹਿ ਦਿੰਦੇ ਨੇ, ਅਸੀਂ ਨਹੀਂ ਮੰਨਣੀ ਗੁਰਬਾਣੀ, ਜਾਂ ਕਰ ਲੈ ਕੀ ਕਰਦਾ। ਹੁਣ ਇਹ ਗੱਲਾਂ ਕਦੇ ਬਾਹਰ ਦੱਸੀਆਂ ਨਹੀਂ ਹੈਗੀਆਂ, ਪਰ ਇਹ ਅੰਦਰਲੇ ਸਿੱਖਾਂ ਦੇ ਹਾਲਾਤ ਨੇ। ਕਈਆਂ ਨੂੰ ਇੱਦਾਂ ਲੱਗਦਾ ਕਿ ਗੁਰਬਾਣੀ 'ਚ ਤਾਂ ਘੁੱਗੂ ਕੰਗਾੜੇ ਮਾਰੇ ਹੋਏ ਨੇ, ਊਈਂ ਗੱਲਾਂ ਨੇ, ਕੋਈ ਮਤਲਬ ਨਹੀਂ ਹੈਗਾ ਉਹਨਾਂ ਦਾ। ਗੱਲ ਉਹੀ ਹੋਈ ਆ ਕਿ ਇਹਨਾਂ ਨੇ ਬਿਨਾਂ ਗੁਰੂ ਵਾਲੇ ਹੋਏ, ਬਿਨਾਂ ਗੁਰੂ ਦੀ ਗੱਲ ਮੰਨੇ, ਬਿਨਾਂ ਗੁਰਮੱਤ ਨੂੰ ਧਾਰੇ, ਬਿਨਾਂ ਗੁਰੂ ਵਾਲੀ ਅਕਲ ਲਏ ਧਰਤੀ ਤੇ ਧਰਮ ਚਲਾਉਣਾ ਚਾਹਿਆ, ਧਰਤੀ ਤੇ ਰਾਜ ਪਾਉਣਾ ਚਾਹਿਆ, ਤੇ ਇਹਨਾਂ ਨੂੰ ਹਮੇਸ਼ਾ ਮੂੰਹ ਦੀ ਖਾਣੀ ਪੈਂਦੀ ਆਈ ਆ। ਉਹ ਇਹੀ ਵਜ੍ਹਾ ਹੈ ਕਿ ਇਹ ਹੁਕਮ ਤੋਂ ਬਾਗੀ, ਗੁਰੂ ਤੋਂ ਬਾਗੀ ਨੇ।
ਤੇ ਇੱਕ ਇੰਨੇ ਸਿਆਣੇ ਵਿੱਚ ਬੈਠੇ ਨੇ, ਉਹਨਾਂ ਨੂੰ ਲੱਗਦਾ ਕਿ ਗੁਰਬਾਣੀ ਮੰਨਣ ਦੀ ਲੋੜ ਨਹੀਂ ਆ। ਸੱਚੀ 'ਚ ਇੰਨੇ ਸਿਆਣੇ ਬੈਠੇ ਨੇ ਵਿੱਚ, ਕਿਉਂਕਿ ਉਹਨਾਂ ਨੂੰ ਰੱਬ ਨਾਂ ਦੀ, ਉਹਨਾਂ ਨੂੰ ਐਂ ਲੱਗਦਾ ਰੱਬ ਹੁੰਦਾ ਨਹੀਂ ਆ, ਊਈਂ ਆ ਗੱਲਾਂ ਇਹ, ਰੱਬ ਰੁੱਬ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਤੇ ਰੱਬ ਦੀਆਂ ਗੱਲਾਂ ਨੂੰ ਊਈਂ ਮਜ਼ਾਕ ਹੀ ਸਮਝਦੇ ਨੇ, ਗੁਰਬਾਣੀ ਦੀਆਂ ਗੱਲਾਂ ਨੂੰ ਮਜ਼ਾਕ ਸਮਝਦੇ ਨੇ ਉਹ। ਗੁਰਬਾਣੀ ਨੂੰ ਲੈ ਕੇ ਅਦਬ ਖਤਮ ਹੋਇਆ ਪਿਆ। ਬਹੁਤ ਪੁਰਾਣੇ ਸਮੇਂ ਦੀ ਗੱਲ ਕਰੀਏ, ਜੇ ਕੋਈ ਗੁਰਬਾਣੀ ਦੀ ਗੱਲ ਦੱਸਦਾ ਵੀ ਸੀ, ਉਹਨਾਂ ਦੇ ਹੱਥ ਜੁੜ ਜਾਂਦੇ ਸੀ। ਹੁਣ ਜੇ ਤੁਸੀਂ ਗੁਰਬਾਣੀ ਦੀ ਗੱਲ ਦੱਸਦੇ ਹੋ, ਗਾਲਾਂ ਕੱਢਣ ਵਾਲਾ ਮਾਂ ਭੈਣ ਦੀਆਂ ਗਾਲਾਂ ਕੱਢ ਕੇ ਜਾਂਦਾ ਮੂੰਹ 'ਤੇ। ਉਹਨਾਂ ਦਾ ਸੁਭਾਅ ਬਣਿਆ ਹੋਇਆ, ਉਹਨਾਂ ਨੂੰ ਭੋਰਾ ਵੀ ਫਰਕ ਨਹੀਂ ਪੈਂਦਾ ਕਿ ਅਸੀਂ ਕੀ ਕਰ, ਉਹਨਾਂ ਨੂੰ ਅਹਿਸਾਸ ਹੀ ਨਹੀਂ ਇਹ ਗੱਲ ਦਾ ਕਿ ਕਿਉਂਕਿ ਗੁਰਬਾਣੀ ਦੀ ਗੱਲ ਹੋ ਰਹੀ ਆ ਤੇ ਮੈਂ ਗੁਰਬਾਣੀ ਦੀ ਗੱਲ ਨੂੰ ਕੱਟ ਕੇ ਸ਼ਰੇਆਮ ਸਾਫ਼-ਸਾਫ਼ ਕਹਿ ਰਿਹਾ, ਮੈਂ ਨਹੀਂ ਮੰਨਣੀ, ਜੋ ਮੈਂ ਕਹਿ ਰਿਹਾ ਤੂੰ ਉਹ ਮੰਨ। ਮਤਲਬ ਸ਼ਰੇਆਮ ਆ ਕੇ ਕਹਿ ਰਹੇ ਨੇ, ਸ਼ਰੇਆਮ ਕਮੈਂਟਾਂ 'ਚ ਗਾਲਾਂ ਕੱਢ ਕੇ ਸ਼ਰੇਆਮ ਕਹਿੰਦੇ ਰਹੇ, ਹੁਣ ਤੱਕ ਕਹਿੰਦੇ ਨੇ, ਹੁਣ ਵੀ ਹੁੰਦਾ ਕਿ ਗੁਰਬਾਣੀ ਨਾ ਮੰਨ, ਸਾਡੀ ਗੱਲ ਮੰਨ। ਜੋ ਜੋ ਵੀ ਗੁਰੂ ਨਾਲ ਖੜ੍ਹਦੇ ਨੇ, ਗੁਰਬਾਣੀ ਦੀ ਗੱਲ ਕਰਦੇ ਨੇ, ਉਹਨਾਂ ਦੇ ਮਗਰ ਪੈ ਜਾਂਦੇ ਨੇ ਇਹ, ਉਹਨਾਂ ਨੂੰ ਗਾਲਾਂ ਕੱਢਦੇ ਨੇ, ਉਹਨਾਂ ਦੇ ਪਿੱਛੇ ਪੈ ਜਾਂਦੇ ਨੇ। ਤੇ ਇਹ ਚੱਲਦਾ ਆ ਰਿਹਾ ਤੇ ਕੋਈ ਚੱਕਰ ਨਹੀਂ ਆ, ਆਪਾਂ ਭਾਣਾ ਮਿੱਠਾ ਕਰਕੇ ਮੰਨ ਲਈਦਾ। ਜਿੱਦਾਂ ਕਿ ਪਹਿਲਾਂ ਕਿਹਾ ਕਿ ਇਹ ਖੇਡ ਆ ਉਹਦੀ ਤੇ ਇਹ ਇੱਦਾਂ ਹੀ ਚੱਲਣੀ ਹੈ, ਇੱਦਾਂ ਹੀ ਚੱਲਦੇ ਆਏ ਆ। ਪਰ ਇਹ ਖੇਡ ਦਾ ਕਲਾਈਮੈਕਸ ਜ਼ਰੂਰ ਆ ਗਿਆ ਹੁਣ। ਤਾਂ ਹੀ ਹੁਣ ਦੁਨੀਆ 'ਚ ਕਈ ਲੋਕ ਫਿਕਰ ਕਰਦੇ ਨੇ ਵੀ ਅੱਗੇ ਬੁਰਾ ਸਮਾਂ ਆਊਗਾ ਜੀ, ਕੀ ਕਰੀਏ, ਕਿੱਦਾਂ ਕਰੀਏ। ਕੁਛ ਵੀ ਹੁਕਮ ਤੋਂ ਬਾਹਰ ਨਹੀਂ ਹੈ ਜੀ, ਕੁਛ ਵੀ ਭਾਣੇ ਤੋਂ ਬਾਹਰ ਨਹੀਂ ਹੈ। ਮੈਂ ਤੁਹਾਨੂੰ ਇੰਨਾ ਹੀ ਕਹਿ ਸਕਦਾ ਕਿ ਇੱਥੇ ਤੁਸੀਂ ਜਿੰਨੇ ਮਰਜ਼ੀ ਕੋਸ਼ਿਸ਼ਾਂ ਕਰ ਲਿਓ, ਤੁਹਾਡਾ ਸਰੀਰ ਤਾਂ ਇੱਕ ਦਿਨ ਊਂ ਵੀ ਚਲਾ ਜਾਣਾ ਹੈ। ਤੁਸੀਂ ਪ੍ਰਾਪਰਟੀਆਂ ਬਚਾ ਲਓਗੇ ਕਿ ਸਰੀਰ ਬਚਾ ਲਓਗੇ, ਕੀ ਬਚਾ ਲਓਗੇ ਤੁਸੀਂ ਉਰੇ? ਜੇ ਕੁਛ ਸੱਚੀ ਚੀਜ਼ ਮਾਇਨੇ ਰਖਾਉਣ ਵਾਲੀ ਚੀਜ਼ ਹੈਗੀ ਆ, ਸੱਚੀ 'ਚ ਜੇ ਕੋਈ ਮਾਇਨੇ ਰਖਾਉਣ ਵਾਲੀ ਚੀਜ਼ ਹੈਗੀ ਆ, ਉਹ ਹੈਗਾ ਨਾਮ। ਨਾਮ ਜਪ ਲਓ, ਨਾਮ ਪ੍ਰਾਪਤ ਕਰ ਲਓ, ਇਹੀ ਨਾਲ ਜਾਣਾ ਹੈ, ਬਾਕੀ ਸਭ ਫਜ਼ੂਲ ਆ, ਬਾਕੀ ਸਭ ਵਿਅਰਥ ਚੀਜ਼ਾਂ ਨੇ। ਤੇ ਜੋ ਧਰਤੀ 'ਤੇ ਚੱਲ ਰਿਹਾ, ਜੋ ਹਾਲਾਤ ਹੈਗੇ ਨੇ, ਇਹਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ ਆ। ਜੋ ਅੱਗੇ ਹੋਣਾ ਉਹਦੇ ਬਾਰੇ ਕੋਈ ਫਿਕਰ, ਕੋਈ ਚਿੰਤਾ ਕਰਨ ਦੀ ਲੋੜ ਨਹੀਂ ਆ, ਕਿਉਂਕਿ ਜੇ ਚਿੰਤਾ ਕਰ ਰਹੇ ਹੋ ਫਿਰ ਤੁਸੀਂ ਭਾਣਾ ਨਹੀਂ ਮੰਨ ਪਾ ਰਹੇ, ਹੁਕਮ ਨਹੀਂ ਮੰਨ ਪਾ ਰਹੇ ਗੁਰੂ ਦਾ। ਤਾਂਹੀਓ ਇਹ ਜੋ ਹੋ ਰਿਹਾ, ਇਹ ਕੁਛ ਨਵਾਂ ਨਹੀਂ ਹੋ ਰਿਹਾ, ਇਹ ਪਹਿਲੀ ਵਾਰ ਨਹੀਂ ਹੋ ਰਿਹਾ। ਇਹ ਸਮੇਂ ਦੇ ਚੱਕਰ ਨੇ, ਕਰੋੜਾਂ ਹੀ ਵਾਰ ਸ੍ਰਿਸ਼ਟੀ ਬਣ ਲਈ, ਕਰੋੜਾਂ ਹੀ ਵਾਰ ਖਤਮ ਹੋ ਲਈ, ਕਰੋੜਾਂ ਵਾਰ ਹੀ ਇਹੋ ਜਿਹੀਆਂ ਗੱਲਾਂ ਹੋ ਲਈਆਂ, ਸਭ ਕੁਛ ਹੋ ਲਿਆ। ਇਹ ਇੱਕ ਖੇਡ ਆ, ਸਿਰਫ ਤੇ ਸਿਰਫ ਇੱਕ ਖੇਡ ਆ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਇਹ ਸੱਚੀ 'ਚ ਸਭ ਕੁਛ ਜੋ ਹੋ ਰਿਹਾ ਝੂਠ ਆ। ਇਹ ਤੁਹਾਡਾ ਸਰੀਰ ਝੂਠ ਆ, ਤੁਹਾਡੀਆਂ ਪ੍ਰਾਪਰਟੀਆਂ ਝੂਠ ਨੇ, ਤੁਹਾਡੇ ਰਿਸ਼ਤੇ ਝੂਠ ਨੇ। ਇਹ ਜਿਹੜੀਆਂ ਬਾਹਰ ਗੱਲਾਂ ਦੁਨੀਆ 'ਤੇ ਚੱਲ ਰਹੀਆਂ, ਸਭ ਕੁਛ ਹੀ ਇੱਕ ਝੂਠ ਦਾ ਹਿੱਸਾ ਏ। ਨਾ ਇੱਥੇ ਕੁਛ ਜੰਮਦਾ ਏ, ਨਾ ਕੁਛ ਮਰਦਾ ਏ, ਨਾ ਕੁਛ ਆਈਬੋ, ਨਾ ਕੁਛ ਜਾਈਬੋ। ਜੋਤ ਆਈ ਹੋਈ ਹੈ ਸਰੀਰ ਦੇ ਵਿੱਚ, ਉਹਨੇ ਆਹ ਖੇਡ ਖੇਡੀ ਉਰੇ ਆ ਕੇ। ਐਂਡ ਦੇ ਵਿੱਚ ਇਹੀ ਫਰਕ ਆ, ਐਂਡ ਦੇ ਵਿੱਚ ਇਹੀ ਮਾਇਨੇ ਰਖਾਉਂਦਾ ਕਿ ਇਹ ਆਪਣਾ ਜੋ ਕੰਮ ਸੀ ਕਰਕੇ ਚਲੀ ਗਈ ਕਿ ਨਹੀਂ, ਇਹਨੂੰ ਨਾਮ ਪ੍ਰਾਪਤ ਹੋ ਗਿਆ ਕਿ ਨਹੀਂ, ਬਸ ਇੰਨੀ ਕੁ ਖੇਡ ਆ। ਤੇ ਜੋ ਹੁਣ ਸਮਾਂ ਬਦਲਣਾ ਵੀ ਅੱਗੇ ਜੋ ਖਾਲਸੇ ਕੀ ਫੌਜ ਉੱਠਣੀ ਆ ਗੁਰੂ ਖਾਲਸੇ ਦੀ, ਉਹ ਸਭ ਤੋਂ ਵੱਡੀ ਵਜ੍ਹਾ ਇਹ ਆ ਕਿ ਜਿਹੜੇ ਚੰਗੇ ਲੋਕ ਨੇ ਨਾ, ਜਿਹੜੇ ਦਿਲ ਦੇ ਸਾਫ਼ ਨੇ, ਜਿਹੜੇ ਗੁਰਬਾਣੀ ਮੰਨਦੇ ਨੇ, ਜਿਹੜੇ ਗੁਰੂ ਦੀ ਗੱਲ ਮੰਨਦੇ ਨੇ, ਉਹਨਾਂ ਦਾ ਵੀ ਹੁਣ ਜੀਣਾ ਹਰਾਮ ਕਰ ਰਹੇ ਨੇ ਲੋਕ, ਖਾਸ ਕਰਕੇ ਕੱਟੜ ਸਿੱਖ।
ਜੋ ਸਿੱਖਾਂ ਦੇ ਵਿੱਚ ਹੀ ਉਹ ਬੰਦੇ ਬੈਠੇ ਨੇ ਜੋ ਗੁਰਬਾਣੀ ਦੀ ਮੰਨਦੇ ਨਹੀਂ ਤੇ ਹੋਰਾਂ ਨੂੰ ਵੀ ਤੰਗ ਕਰਦੇ ਨੇ। ਬਹੁਤ ਨੇ, ਬਹੁਤ ਬੈਠੇ ਨੇ, ਇੰਟਰਨੈਟ ਤੇ ਭਰਿਆ ਪਿਆ, ਬਹੁਤ ਤੰਗ ਕਰਦੇ ਨੇ ਉਹਨਾਂ ਨੂੰ। ਜੇ ਕੋਈ ਗੁਰਬਾਣੀ ਦੀ ਵੀਡੀਓ ਬਣਾ ਕੇ ਪਾਉਂਦਾ, ਉਹਨੂੰ ਗਾਲਾਂ ਕੱਢਣ ਪੈ ਜਾਂਦੇ ਨੇ। ਜੇ ਕੋਈ ਉਹਨਾਂ ਨੂੰ ਚੰਗੀ ਗੱਲ ਦੱਸਦਾ, ਉਹਨੂੰ ਗਾਲਾਂ ਕੱਢਣ ਪੈ ਜਾਂਦੇ ਨੇ। ਜੇ ਕੋਈ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਦਾ, ਉਹਨੂੰ ਮਗਰ ਪੈ ਜਾਂਦੇ ਨੇ। ਇਹਨਾਂ ਨੇ ਬਹੁਤ ਬੁਰੇ ਹਾਲ ਕੀਤੇ ਹੋਏ ਨੇ ਤੇ ਅੰਦਰੋਂ ਹੀ ਅੰਦਰ ਹੀ ਚੰਗੇ ਲੋਕਾਂ ਦਾ, ਜਿਹੜੇ ਸੱਚੇ ਗੁਰੂ ਵਾਲੇ ਨੇ, ਉਹਨਾਂ ਦਾ ਸਾਹ ਘੁੱਟਣ ਲੱਗ ਗਿਆ। ਤੇ ਜਦੋਂ ਪਰਮੇਸ਼ਰ ਦੇ ਚੰਗੇ ਬੰਦੇ ਹੁੰਦੇ ਨੇ, ਉਹਨਾਂ ਦੇ ਭਗਤ ਹੁੰਦੇ ਨੇ, ਉਹਨਾਂ ਉੱਪਰ ਇਹੋ ਜਿਹਾ ਹਾਲ ਹੋਣ ਲੱਗ ਜਾਵੇ, ਉਹਨਾਂ ਉੱਪਰ ਵੀ ਬੁਰਾ ਸਮਾਂ ਆਉਣ ਲੱਗ, ਉਹਨਾਂ ਨੂੰ ਵੀ ਤੰਗ ਕਰਨ ਲੱਗ ਜਾਣ, ਫਿਰ ਉਹ ਚੁੱਪ ਕਰਕੇ ਨਹੀਂ ਬੈਠਦਾ, ਫਿਰ ਉਹ ਕਦੇ ਚੁੱਪ ਕਰਕੇ ਨਹੀਂ ਬੈਠਦਾ। ਉਹ ਸਰਬਨਾਸ਼ ਕਰ ਦੂਗਾ ਸਾਰਿਆਂ ਦਾ ਇਹਨਾਂ ਦਾ, ਉਹ ਕੱਖ ਨਹੀਂ ਛੱਡੂਗਾ ਉੱਥੇ। ਸੰਤਨ ਦੁੱਖ ਪਾਏ ਤੇ ਦੁਖੀ, ਜਾਂ ਰੱਬ ਦੇ ਬੰਦਿਆਂ ਦੇ ਦਿਲ ਦੁਖਦੇ ਨੇ, ਉਹਨਾਂ ਨੂੰ ਜੇ ਇਹੋ ਜਿਹਾ ਕੰਮ ਹੁੰਦਾ ਦੀਂਹਦਾ ਵੀ ਹਾਂ ਸਾਡੇ ਧਰਮ ਦਾ ਕੀ ਹਾਲ ਹੋਇਆ ਹੋਇਆ, ਦੇਖੋ ਕੀ ਕਰੀ ਜਾਂਦੇ ਨੇ, ਤੇ ਉਹਨਾਂ ਦਾ ਵੱਸ ਨਹੀਂ ਚੱਲਦਾ, ਉਦੋਂ ਉਦੋਂ ਉਹ ਇਹਨਾਂ ਦਾ ਸਰਵਨਾਸ਼ ਕਰਨ ਲਈ ਜ਼ਰੂਰ ਉੱਠਦਾ ਏ। ਦਸਮ ਪਾਤਸ਼ਾਹ ਨੇ ਲਿਖਿਆ ਹੈ ਨਾ ਕਲਕੀ ਅਵਤਾਰ ਦੀ ਕਹਾਣੀ। ਹੁਣ ਇੱਥੇ ਵੀ ਕਈਆਂ ਨੇ ਗਾਲਾਂ ਕੱਢ ਦੇਣੀਆਂ ਨੇ, ਕਿਉਂਕਿ ਸਿੱਖਾਂ 'ਚ ਇੱਕ ਉਹ ਧੜਾ ਵੀ ਆ ਇਹ ਆ ਕੇ, ਕਿਉਂਕਿ ਇੱਕ ਵਾਰ ਮੈਂ ਕਿਸੇ ਨੂੰ ਬਾਣੀ ਦੀ ਤੁੱਕ ਸੁਣਾਤੀ ਸੀਗੀ, ਉਹ ਗਾਹਾਂ ਕਹਿੰਦਾ ਤੂੰ ਗੰਦ ਦੀ ਕਿਤਾਬ 'ਚੋਂ ਸਾਨੂੰ ਤੁੱਕ ਸੁਣਾਉਂਦਾ, ਕਿਉਂਕਿ ਉਹ ਦਸਮ ਪਾਤਸ਼ਾਹ ਦੀ ਬਾਣੀ ਨੂੰ ਗੰਦ ਦੀ ਕਿਤਾਬ ਕਹਿੰਦੇ ਨੇ। ਇਹੋ ਜਿਹੇ ਸਿੱਖਾਂ ਦੇ ਵਿੱਚ ਇਹ ਵੀ ਧੜਾ ਹੈ ਇੱਕ। ਚਲੋ ਬਾਬਾ ਇਹਨਾਂ ਦਾ ਭਲਾ ਕਰੇ, ਇਹਨਾਂ ਨੂੰ ਕੀ ਪਤਾ ਹੁਣ ਕੀ ਕਹਿ ਰਹੇ ਨੇ ਇਹ। ਪਰ ਹਾਂ, ਐਸੀਆਂ ਚੀਜ਼ਾਂ ਵਿੱਚ ਬੈਠੀਆਂ ਨੇ। ਤੇ ਜਦੋਂ ਜਦੋਂ ਹੀ ਰੱਬ ਦੇ ਬੰਦਿਆਂ ਦਾ ਦਿਲ ਦੁਖਦਾ ਏ, ਸੱਚਿਆਂ ਦਾ ਦਿਲ ਦੁਖਦਾ ਏ, ਉਹਨਾਂ ਨੂੰ ਸਹਾਰੇ ਲਈ ਇੱਦਾਂ ਹੁੰਦਾ ਹੀ ਹੁੰਦਾ, ਉਹਨਾਂ ਨੂੰ ਸਹਾਰੇ ਲਈ ਉਹ ਆਉਂਦਾ ਹੀ ਆਉਂਦਾ ਏ। ਤੇ ਇਸ ਵਾਰ ਖਾਲਸੇ ਫੌਜ ਕੀ ਵਾਰੀ ਹੈ। ਸੱਚੇ ਵਾਲੇ ਉੱਗ ਰਹੇ ਨੇ, ਜਿਹੜੇ ਦਰਗਾਹੋਂ ਹੀ ਤਿਆਰ ਹੋ ਕੇ ਆ ਰਹੇ ਨੇ, ਸੰਪੂਰਨ ਦਰਗਾਹੋਂ ਹੀ ਖਾਲਸੇ ਬਣੇ ਆ ਰਹੇ ਨੇ। ਤੇ ਉਹਨਾਂ ਨੇ ਆਹ ਨਕਲੀ ਧਰਮਾਂ ਨੂੰ ਤਹਿਸ ਨਹਿਸ ਕਰਕੇ ਰੱਖ ਦੇਣਾ। ਸਭ ਤੋਂ ਸ਼ੁਰੂਆਤ ਪਹਿਲਾਂ ਸਿੱਖੀ ਦੇ ਵਿੱਚ ਹੀ ਹੋਣੀ ਆ। ਸਿੱਖੀ ਦੇ ਵਿੱਚ ਜਿੰਨੇ ਵੀ ਮਲੇਛ, ਮਸੰਦ, ਕਾਇਰ, ਹੁਜਤੀ, ਜਿੰਨੇ ਵੀ ਗਲਤ ਕੰਮ ਕਰਨੇ ਵਾਲੇ, ਗੁਰਬਾਣੀ ਤੋਂ ਉਲਟ ਚੱਲਣੇ ਵਾਲੇ ਤੇ ਲੋਕਾਂ ਨੂੰ ਵੀ ਉਲਟ ਚਲਾਉਣੇ ਵਾਲੇ, ਗੁਰਬਾਣੀ ਦੇ ਵਿਰੋਧ ਕਰਨ ਵਾਲੇ, ਇਹਨਾਂ ਦਾ ਸਰਵਨਾਸ਼ ਹੋਣਾ ਹੀ ਪਿਆ, ਹੁਣ ਤਾਂ ਹੋਇਆ ਹੀ ਪਿਆ, ਤਿਆਰੀ ਹੈ ਇਹਨਾਂ ਦੀ ਵਿੱਚੋਂ। ਹਜੇ ਤਾਂ ਨਾਲੇ ਇਹੋ ਜਿਹੀਆਂ ਗੱਲਾਂ ਬਹੁਤ ਨੇ ਜਿਹੜੀਆਂ ਆਪਾਂ ਨੇ ਬੋਲੀਆਂ ਵੀ ਨਹੀਂ ਹੈਗੀਆਂ, ਜਿਹੜੀਆਂ ਵਿੱਚ ਵਿੱਚ ਚੱਲ ਰਹੀਆਂ ਨੇ, ਬਹੁਤਿਆਂ ਨੂੰ ਪਤਾ ਵੀ ਨੇ ਤੇ ਆਮ ਬੰਦੇ ਨੂੰ ਨਹੀਂ ਪਤਾ, ਆਮ ਭੋਲੇ ਲੋਕਾਂ ਨੂੰ ਨਹੀਂ ਪਤਾ। ਤੇ ਉਹਨਾਂ ਨੂੰ ਜਦੋਂ ਪਤਾ ਲੱਗ ਜਾਂਦੀ ਇੱਕ ਅੱਧੀ ਗੱਲ, ਉਹਨਾਂ ਦਾ ਦਿਲ ਦੁਖਦਾ ਏ ਤੇ ਉਹ ਆਪਣੀ ਜਗ੍ਹਾ ਸਹੀ ਨੇ। ਉਹ ਵਿਚਾਰੇ ਕੀ ਕਰਨ ਉਹਨਾਂ ਦਾ, ਜਿਵੇਂ ਹੁਣ ਆਹ ਇੱਕ 13 ਸਾਲ ਦੀ ਕੁੜੀ ਦਾ ਰੇਪ ਹੋ ਗਿਆ, ਕੀਤਾ ਵੀ ਹੁਣ ਬਾਣੇ ਵਾਲੇ ਨੇ ਆ, ਦੇਖੋ ਤੇ ਕੀ ਕਰੋਗੇ ਹੁਣ? ਜਿਨ੍ਹਾਂ ਨੇ ਰਾਖੀ ਕਰਨੀ ਸੀਗੀ, ਜਿਨ੍ਹਾਂ ਦੇ ਕਹਾਣੀਆਂ ਸੁਣਾਉਂਦੇ ਆ ਵੀ ਇਹ ਤਾਂ ਇਹਨਾਂ ਤੋਂ ਡਰਨ ਦੀ ਲੋੜ ਹੀ ਨਹੀਂ, ਇਹ ਤਾਂ ਰਾਖੀਆਂ ਕਰਦੇ ਨੇ, ਹੁਣ ਅੱਗੇ ਕੀ ਕਰੋਗੇ? ਤੇ ਇਹ ਪਹਿਲੀ ਵਾਰ ਨਹੀਂ ਹੈ ਕੋਈ, ਇਹ ਤਾਂ ਬਸ ਗੱਲ ਪਹਿਲੀ ਵਾਰ ਬਾਹਰ ਆਈ ਆ। ਕੈਨੇਡਾ ਦੇ ਵਿੱਚ ਬੜੇ ਗ੍ਰੰਥੀ ਸਿੰਘਾਂ ਨੇ ਰੇਪ ਕੀਤਾ ਔਰਤਾਂ ਦਾ, ਗੁਰਦੁਆਰਿਆਂ 'ਚ ਵਾਧੂ ਹੁੰਦੇ ਨੇ। ਆਹ ਸੰਤ ਕਿੰਨੇ ਕਰਦੇ ਨੇ, ਆਹ ਪਿੱਛੇ ਜਿਹੇ ਸੰਤਾਂ ਦੀ ਗੱਲਾਂ ਕਿੰਨੀਆਂ ਆਈਆਂ ਸੀ ਬਾਹਰ ਕਿ ਇੱਕ ਪੂਰਾ ਕਿੰਨੇ ਜਵਾਕਾਂ ਦਾ ਰੇਪ ਕਰ ਰਹੇ ਸੀਗੇ। ਇਹ ਹੋ ਰਿਹਾ ਚੀਜ਼ਾਂ ਧਰਮ ਦੇ ਨਾਂ 'ਤੇ ਅੰਦਰ, ਇਹ ਹੋ ਰਿਹਾ ਗੁਰੂ ਘਰਾਂ ਦੇ ਵਿੱਚ, ਇਹ ਹੋ ਰਿਹਾ ਡੇਰਿਆਂ ਦੇ ਵਿੱਚ। ਤੇ ਉੱਪਰੋਂ ਬਹੁਤ ਵਿੱਚ ਇਹੋ ਜਿਹੇ ਮੂਰਖ ਬੈਠੇ ਨੇ, ਇਹਨਾਂ ਨੂੰ ਸੱਚ ਦੀਂਹਦਾ ਨਹੀਂ ਆ। ਉੱਪਰੋਂ ਸੱਚ ਬੋਲਣ ਵਾਲਿਆਂ ਦਾ ਵਿਰੋਧ ਕਰਦੇ ਨੇ, ਉਹਨਾਂ ਮੂਹਰੇ ਅੜਦੇ ਨੇ ਜਾ ਕੇ, ਉਹਨਾਂ ਨੂੰ ਤੰਗ ਕਰਦੇ ਨੇ ਜਿਹੜੇ ਸੱਚ ਬੋਲਦੇ ਨੇ। ਇੱਕ ਚੀਜ਼ ਯਾਦ ਰੱਖਿਓ ਭਾਈ, ਜਿਹੜਾ ਹੁਣ ਸੱਚ ਦਾ ਵਿਰੋਧ ਕਰਦੇ ਆਏ ਨੇ ਤੇ ਹੁਣ ਅੱਗੇ ਵੀ ਕਰਨਗੇ। ਸੱਚ ਦਾ ਵਿਰੋਧ ਔਰੰਗਜ਼ੇਬ ਨੇ ਵੀ ਕੀਤਾ ਸੀ, ਉਹਦਾ ਕੱਖ ਨਹੀਂ ਬਚਿਆ। ਸੱਚ ਦਾ ਵਿਰੋਧ ਹੋਰਾਂ ਨੇ ਵੀ ਕਰਕੇ ਦੇਖ ਲਿਆ ਜ਼ਿੰਦਗੀ ਦੇ ਵਿੱਚ, ਕਿਉਂਕਿ ਸੱਚ ਦਾ ਵਿਰੋਧ ਕਰਨਾ ਪਰਮੇਸ਼ਰ ਦੇ ਹੁਕਮ ਦਾ ਵਿਰੋਧ ਕਰਨਾ ਹੈ।
ਤੇ ਜਿਹੜੇ ਬੰਦੇ ਪਰਮੇਸ਼ਰ ਨੂੰ ਨਹੀਂ ਮੰਨਦੇ, ਤੁਸੀਂ ਨਾ ਮੰਨੋ, ਤੁਸੀਂ ਗੱਲ ਨਹੀਂ ਸੁਣਨੀ ਨਾ ਸੁਣੋ। ਪਰ ਜਿਹੜੇ ਮੰਨਦੇ ਨੇ, ਜਿਹੜੀ ਗੁਰਬਾਣੀ ਦੀ ਗੱਲਾਂ ਮੰਨਦੇ ਨੇ, ਜਿਹੜੀ ਗੱਲਾਂ ਮੰਨਣੀ ਚਾਹੁੰਦੇ ਨੇ ਗੁਰਬਾਣੀ ਦੀਆਂ, ਜਿਹੜੀ ਗੁਰਬਾਣੀ ਸਮਝਣੀ ਚਾਹੁੰਦੇ ਨੇ, ਜਿਹੜੇ ਨਾਮ ਜਪਣਾ ਚਾਹੁੰਦੇ ਨੇ, ਉਹਨਾਂ ਨੂੰ ਕਿਉਂ ਤੰਗ ਕਰ ਰਹੇ ਹੋ? ਉਹਨਾਂ ਦਾ ਕਿਉਂ ਜੀਣਾ ਹਰਾਮ ਕਰ ਰਹੇ ਹੋ? ਉਹਨਾਂ ਦੇ ਮਗਰ ਕਿਉਂ ਪੈਂਦੇ ਹੋ? ਐਸੀ ਦੁਨੀਆ ਬਣ ਗਈ ਹੈ ਇਹ ਹੁਣ, ਤਾਂ ਹੀ ਆਹ ਸਭ ਕੁਝ ਹੋਣਾ ਹੈ। ਇੱਥੇ ਸੱਚ ਬੋਲਣ ਵਾਲਿਆਂ ਨੂੰ ਕੁੱਟਿਆ ਜਾਂਦਾ, ਸੱਚ ਬੋਲਣ ਵਾਲਿਆਂ ਦਾ ਵਿਰੋਧ ਕੀਤਾ ਜਾਂਦਾ, ਗੁਰੂ ਦੀ ਗੱਲ ਦੱਸਣ ਵਾਲਿਆਂ ਦਾ ਵਿਰੋਧ ਕੀਤਾ ਜਾਂਦਾ, ਗੁਰਬਾਣੀ ਸਮਝਾਉਣ ਵਾਲਿਆਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ। ਐਸੀ ਕਾਇਰਾਂ ਦੇ ਲੋਕ ਨੇ ਉਰੇ, ਕਾਇਰ ਲੋਕ ਦੁਨੀਆ ਤੇ। ਤਾਂ ਕਰਕੇ ਭਾਈ ਇਹ ਚੀਜ਼ ਦੀ ਟੈਨਸ਼ਨ ਨਹੀਂ ਲੈਣੀ, ਫਿਕਰ ਨਹੀਂ ਲੈਣੀ, ਬਿਲਕੁਲ ਵੀ ਫਿਕਰ ਨਹੀਂ ਲੈਣੀ। ਪੰਥ ਗੁਰੂ ਦਾ ਹੈ, ਗੁਰੂ ਨੇ ਚਲਾ ਲੈਣਾ। ਕੋਈ ਫਿਕਰ ਕਰਨ ਦੀ ਲੋੜ ਨਹੀਂ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਤੁਸੀਂ ਬਸ ਨਾਮ ਜਪੋ, ਗੁਰੂ ਵਾਲੇ ਹੋਵੋ, ਗੁਰੂ ਨਾਲ ਜੁੜੋ। ਕਿਉਂਕਿ ਅੱਗੇ ਅੱਗੇ ਜਿਹੜਾ ਸਮਾਂ ਆਉਣਾ ਹੈ, ਅੱਗੇ ਜੋ ਸਮਾਂ ਆਉਣਾ ਹੈ, ਜੋ ਗੁਰੂ ਵਾਲੇ ਹੈਗੇ ਨੇ, ਗੁਰੂ ਨਾਲ ਜੁੜੇ ਹੋਏ ਨੇ, ਗੁਰੂ ਦਾ ਹੁਕਮ ਮੰਨਦੇ ਨੇ, ਗੁਰੂ ਨੇ ਉਹਨਾਂ ਨੂੰ ਹੀ ਦੇਣਾ ਰਾਜ। ਤੇ ਜਿੰਨੇ ਵੀ ਗੁਰੂ ਦਾ ਵਿਰੋਧ ਕਰਨ ਵਾਲੇ ਨੇ, ਚਾਹੇ ਉਹ ਬਾਣੇ 'ਚ ਹੋਣ, ਚਾਹੇ ਸਿੱਖ ਹੋਣ ਕਹਾਉਂਦੇ ਆਪਣੇ ਆਪ ਨੂੰ, ਜਿੰਨੇ ਵੀ ਗੁਰੂ ਦਾ ਵਿਰੋਧ ਕਰਨ ਵਾਲੇ ਨੇ, ਜਿੰਨੇ ਵੀ ਗੁਰੂ ਦੇ ਖਿਲਾਫ ਚੱਲਣ ਵਾਲੇ ਨੇ, ਇਹਨਾਂ ਦੀ ਖੈਰ ਨਹੀਂ ਆ। ਅਸੀਂ ਕਹਿੰਦੇ ਆ ਨਾ ਕਿ ਬੇਅਦਬੀ ਕਰਨ ਵਾਲੇ ਨੂੰ ਜਾਨੋਂ ਮਾਰ ਦੇਵਾਂਗੇ। ਜਿਹੜਾ ਗੁਰੂ ਦੀ ਗੱਲ ਦਾ ਵਿਰੋਧ ਕਰਦਾ ਹੋਵੇ, ਹੁਕਮ ਦਾ ਵਿਰੋਧ ਕਰਦਾ ਹੋਵੇ, ਕੀ ਉਹ ਬੇਅਦਬੀ ਨਹੀਂ ਕਰਦਾ? ਜਿਹੜੇ ਗੁਰਬਾਣੀ ਦੀ ਗੱਲ ਨਹੀਂ ਮੰਨਦੇ, ਕੀ ਉਹ ਬੇਅਦਬੀ ਨਹੀਂ ਹੈਗੀ? ਬਿਲਕੁਲ ਆ। ਤੇ ਬਹੁਤ ਸਖਤ ਤਰੀਕੇ ਨਾਲ ਤੁਹਾਡੇ ਤੇ ਛਿੱਤਰ ਫਿਰਨਾ। ਤਾਂ ਹੀ ਜੇ ਤੁਸੀਂ ਸੱਚੀ 'ਚ ਆਪਣਾ ਭਲਾ ਚਾਹੁੰਦੇ ਹੋ ਨਾ, ਹੁਣ ਵੀ ਤੁਹਾਡਾ ਭਲਾ ਸਿਰਫ ਨਾਮ ਜਪਣ 'ਚ ਆ। ਨਾਮ ਜਪ ਲਓ, ਗੁਰਬਾਣੀ ਦੇ ਨਾਲ ਜੁੜੇ ਰਿਹਾ ਕਰੋ। ਕਿਉਂਕਿ ਜਦੋਂ ਹੀ ਨਾਮ ਨਾਲ ਟੁੱਟੇ, ਗੁਰਬਾਣੀ ਨਾਲ ਟੁੱਟੇ, ਤੁਹਾਡੀ ਖੁਆਰੀ ਸ਼ੁਰੂ। ਹਰ ਵਿਸਰਤ ਸਦਾ ਖੁਆਰੀ। ਇਹ ਚੱਕਰ ਜਿਵੇਂ ਹੁਣ ਚਿੰਤਾ ਨਹੀਂ ਕਰਨੀ ਕਿ ਚੱਕਰ ਸਦਾ ਤੋਂ ਚੱਲਦੇ ਆਏ ਨੇ, ਇਹ ਪਹਿਲੀ ਵਾਰ ਨਹੀਂ ਜੋ ਹੋ ਰਿਹਾ, ਪਹਿਲੀ ਵਾਰ ਨਹੀਂ ਹੋਇਆ। ਇਹ ਤਾਂ ਬਸ ਖੇਡ ਦੇਖਣ ਲਈ ਕਈ ਰੂਹਾਂ ਉਤਰੀਆਂ ਨੇ। ਔਰ ਸ਼ਹੀਦ ਸਿੰਘ ਕਹਿੰਦੇ ਹੁੰਦੇ ਨੇ ਨਾ ਆਪਣੇ, ਕਿੰਨੇ ਹੀ ਗੁਰੂ ਕੇ ਫੌਜਾਂ ਉਤਰੀਆਂ ਹੋਈਆਂ ਨੇ, ਤਿਆਰ ਬਰ ਤਿਆਰ ਹੋ ਰਹੀਆਂ ਨੇ ਤੇ ਕਈ ਤਿਆਰ ਬਰ ਤਿਆਰ ਹੋ ਲਈਆਂ। ਇਹਨਾਂ ਜਿਹੜੇ ਬਣੀ ਬੈਠੇ ਨੇ ਘੜੰਮ ਚੌਧਰੀ ਧਰਮਾਂ ਦੇ ਵਿੱਚ ਬੜੀਆਂ ਬੜੀਆਂ ਅਕਲਾਂ ਦੇਣੇ ਵਾਲੇ, ਇਹਨਾਂ ਨੂੰ ਤਾਂ ਸਮਝ ਵੀ ਆਉਣੀ ਹੋਇਆ ਕੀ ਆ। ਨਾਮ ਜਪੋ, ਨਾਮ ਜਪੋ, ਇਹੀ ਨਾਲ ਜਾਣਾ ਹੈ, ਬਾਕੀ ਸਾਰੀਆਂ ਗੱਲਾਂ ਫਜ਼ੂਲ ਨੇ। ਜੇ ਸਾਨੂੰ ਡਿਊਟੀ ਲੱਗੀ ਵੀ ਆ ਗੱਲਾਂ ਬੋਲਣ ਦੀ ਨਾ, ਵੀ ਹਾਂ ਵੀ ਆਹ ਧਰਮ ਇੱਥੋਂ ਕਰਪਟ ਹੈ ਜਾਂ ਆਹ ਕਮੀ ਰਹਿ ਗਈ, ਆਹ ਕਮੀ ਇੱਦਾਂ ਇੱਦਾਂ, ਜਾਂ ਸਿੱਖਾਂ ਦੇ ਵੀ ਕੁਛ ਹੋਰ ਗੱਲਾਂ ਹੋਰ ਜਿਹੜੀਆਂ ਬੋਲਾਂਗੇ ਅੱਗੇ, ਬਹੁਤ ਗੱਲਾਂ ਇਹੋ ਜਿਹੀਆਂ ਖੁੱਲ੍ਹਣਗੀਆਂ ਜਿਹੜੀਆਂ ਦਿਲ ਤੋੜਨਗੀਆਂ, ਪਰ ਨਹੀਂ ਉੱਧਰ ਧਿਆਨ ਦੇਣਾ, ਨਹੀਂ ਦੇਣਾ ਧਿਆਨ ਉੱਧਰ, ਧਿਆਨ ਰੱਖਣਾ ਨਾਮ ਵੱਲ, ਕਿਉਂਕਿ ਹੱਥ ਡੋਰ ਗੁਰੂ ਦੇ ਹੀ ਆ ਸਾਰੀ, ਫੇਰ ਖੇਡ ਉਹਦੀ ਹੀ ਹੈ, ਉਹੀ ਚਲਾ ਰਿਹਾ। ਇਹ ਤਾਂ ਇਨਸਾਨ ਨੂੰ ਲੱਗ ਰਿਹਾ ਕਿ ਮੈਂ ਆਪਣੀ ਕੁਛ ਕਰ ਰਿਹਾ ਜਾਂ ਆਪ ਇਹ ਕਰ ਦਾਂਗੇ ਅਸੀਂ, ਆਹ ਕਰ ਦਾਂਗੇ ਅਸੀਂ, ਉਹ ਕਰ ਦਾਂਗੇ। ਸਾਰੀ ਉਹਦੀ ਕਠਪੁਤਲੀਆਂ ਨੇ, ਕਿਸੇ ਦੇ ਬਸ ਕੁਛ ਨਹੀਂ ਹੈ ਉਰੇ, ਸਾਰੀਆਂ ਉਹਦੀਆਂ ਕਠਪੁਤਲੀਆਂ ਨੇ। ਤੇ ਇਹ ਆ ਉਹਦਾ ਅਕਲ ਦੇਣ ਦਾ ਤਰੀਕਾ ਹੈ, ਜਗਾਉਣ ਦਾ ਤਰੀਕਾ ਹੈ, ਉਹ ਛਿੱਤਰ ਮਾਰ ਕੇ ਜਗਾ ਰਿਹਾ। ਹੁਣ ਜਿਹੜੇ ਹੁਣ ਤੱਕ ਇੰਸੀਡੈਂਟ ਹੁੰਦੇ ਆਏ ਨੇ ਤਾਂ ਕੁਛ ਵੀ ਨਹੀਂ ਹੈਗੇ, ਅੱਗੇ ਤਾਂ ਬਹੁਤ ਕੁਛ ਹੋਣਾ ਹੈ, ਦੁਨੀਆ ਦਾ ਦਿਮਾਗ ਖਰਾਬ ਹੋਣਾ ਹੈ। ਪੇਪਰ, ਕਿਉਂਕਿ ਇਹ ਪੱਪ ਕਈ ਸਾਲਾਂ ਦੇ ਬੀਜਦੇ ਆ ਰਹੇ ਨੇ, ਕਈ ਸਾਲਾਂ ਦੇ ਅੰਦਰੋਂ ਅੰਦਰੀ, ਅੰਦਰੋਂ ਅੰਦਰੀ ਗੁਰਬਾਣੀ ਦੇ ਅਰਥ ਬਦਲ ਦੇਣੇ, ਗੁਰਬਾਣੀ ਦੇ ਵਿੱਚ ਮਿਲਾਵਟ ਕਰ ਦੇਣੀ, ਇਹ ਥੋੜ੍ਹੀ ਮੋਟੀ ਗੱਲ ਆ ਕੋਈ? ਇਹ ਛੋਟੀ ਗੱਲ ਆ ਕੋਈ? ਲੋਕ ਇਹਨੂੰ ਸੀਰੀਅਸ ਨਹੀਂ ਲੈਂਦੇ ਹੈਗੇ, ਇਹਨੂੰ ਲੱਗਦਾ ਉਵੇਂ ਹੋਣਾ, ਚੱਲ ਮਾੜੀ ਮੋਟੀ ਗੱਲ ਹੈ, ਫਿਰ ਕੀ ਹੋਇਆ। ਪਰ ਇਹ ਗੁਨਾਹ ਹੈ ਬਹੁਤ ਵੱਡਾ, ਧਰਮ ਨੂੰ ਕਰਪਟ ਕਰ ਦੇਣਾ ਬਹੁਤ ਵੱਡਾ ਗੁਨਾਹ ਹੈ ਸੱਚਖੰਡ 'ਚ, ਤੇ ਇਹਨਾਂ ਨੇ ਉਹ ਕੀਤਾ ਹੈ। ਤਾਂ ਕਰਕੇ ਜੋ ਬੀਜਿਆ ਉਹ ਵੱਢਣਾ ਤਾਂ ਪੈਣਾ ਹੀ ਆ, ਇਹ ਤੋਂ ਛੁੱਟ ਤਾਂ ਸਕਦਾ ਨਹੀਂ ਕੋਈ, ਜੋ ਮਰਜ਼ੀ ਹੋਵੇ ਖਹਿੜਾ ਨਹੀਂ ਛੁਡਾ ਸਕਦਾ। ਪਰ ਐਟ the same time ਇਹ ਚੀਜ਼ਾਂ 'ਤੇ ਫੋਕਸ ਨਾ ਦਿਓ।
ਨਾਮ ਜਪੋ ਤੇ ਅੱਗੇ ਜੋ ਗੁਰੂ ਦਾ ਹੁਕਮ ਆ, ਜੋ ਗੁਰੂ ਨੇ ਕਰਨਾ ਉਹ ਇਹ ਬਹੁਤਿਆਂ ਨੇ ਤਾਂ ਆਪਸ 'ਚ ਲੜ ਲੜ ਕੇ ਮਰ ਜਾਣਾ। ਇਹ ਜਿੰਨੇ ਵੀ ਦੁਨੀਆ ਦੇ ਵਿੱਚ ਪਾਪੀ ਬੰਦੇ ਨੇ, ਧੋਖੇ ਦੇਣੇ ਵਾਲੇ ਨੇ, ਇਹਨਾਂ ਨੇ ਆਪਸ 'ਚ ਲੜ ਲੜ ਮਰ ਜਾਣਾ। ਧਰਮਾਂ ਨੂੰ ਕਰਪਟ ਕਰਨ ਵਾਲਿਆਂ ਨੇ ਆਪਸ 'ਚ ਲੜ ਲੜ ਮਰ ਜਾਣਾ। ਇੱਥੋਂ ਕੁਛ ਕੱਢਣ ਪਾਉਣ ਨੂੰ ਨਹੀਂ ਆ। ਸਰੀਰ ਵੀ ਚੱਲ ਜਾਣਾ, ਪ੍ਰਾਪਰਟੀਆਂ ਚੱਲ ਜਾਣੀਆਂ, ਰਿਸ਼ਤੇ ਚੱਲ ਜਾਣੇ ਨੇ, ਕੋਈ ਤੁਹਾਡੇ ਨਾਲ ਨਹੀਂ ਜਾਣ ਵਾਲਾ। ਸੁੱਖ ਮੈਂ ਸਭ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ। ਅੰਤ ਵੇਲੇ ਕੋਈ ਨਾਲ ਨਹੀਂ ਹੋਣਾ, ਅੰਤ ਵੇਲੇ ਕੋਈ ਨਾਲ ਨਹੀਂ ਹੋਣਾ ਨਾਮ ਤੋਂ ਬਿਨਾਂ। ਤੇ ਜਿਨ੍ਹਾਂ ਦੀ ਡਿਊਟੀ ਲੱਗੀ ਹੈ, ਉਹਨਾਂ ਦੀ ਲੱਗੀ ਹੋਈ ਹੈ, ਕੋਈ ਨਹੀਂ, ਆਪੇ ਸਭ ਕੁਛ ਕਰ ਦੇਣਾ ਗੁਰੂ ਨੇ। ਕੋਈ ਫਿਕਰ ਨਹੀਂ ਕਰਨੀ ਕਿਸੇ ਚੀਜ਼ ਦੀ, ਕੋਈ ਚਿੰਤਾ ਨਹੀਂ ਕਰਨੀ ਕਿਸੇ ਚੀਜ਼ ਦੀ। ਬਹੁਤ ਆਪਣੇ ਕਮਿਊਨਿਟੀ ਦੇ ਵਿੱਚ ਕੁੜੀਆਂ ਨੇ, ਭੈਣਾਂ ਨੇ, ਜੋ ਉੱਠ ਕੇ ਆਵਾਜ਼ ਦੇਣਾ ਚਾਹੁੰਦੀਆਂ ਨੇ, ਬੋਲਣਾ ਚਾਹੁੰਦੀਆਂ ਨੇ, ਉਹਨਾਂ ਨਾਲ ਸਾਡੇ ਨਾਲ ਧੱਕਾ ਕਰਦੇ ਨੇ, ਆਹ ਗੱਲ ਗਲਤ ਆ, ਆਹ ਗੱਲ ਗਲਤ ਆ, ਉਹ ਆਪਣੀ ਆਵਾਜ਼ ਚੱਕਣਾ ਚਾਹੁੰਦੀਆਂ ਨੇ। ਤੇ ਇਹ ਬਹੁਤ ਵਿੱਚ ਘੜੰਮ ਚੌਧਰੀ ਉਹਨਾਂ ਦੀ ਆਵਾਜ਼ ਨੂੰ ਦਬਾਉਂਦੇ ਨੇ, ਉਹਨਾਂ ਨੂੰ ਜਾ ਕੇ ਕਮੈਂਟਾਂ 'ਚ ਗਾਲਾਂ ਕੱਢਦੇ ਨੇ, ਉਹਨਾਂ ਦੇ ਮਗਰ ਪੈਂਦੇ ਨੇ। ਬਹੁਤ ਕੁਛ ਹੋ ਰਿਹਾ, ਇਹ ਏਡੀ ਮੱਤ ਮਾਰੀ ਹੋਈ ਹੈ ਇਹਨਾਂ ਦੀ। ਪਰ ਐਟ the same time ਇਹਨਾਂ ਨੇ ਪੰਗਾ ਵੀ ਤਾਂ ਗੁਰੂ ਦੇ ਹੁਕਮ ਨਾਲ ਲਿਆ, ਵਿਰੋਧ ਵੀ ਤਾਂ ਗੁਰੂ ਦਾ ਕਰ ਰਹੇ ਨੇ। ਤੇ ਇਸ ਚੀਜ਼ ਦੀ ਗ੍ਰੈਵਿਟੀ ਇਹਨੂੰ ਉਹਨਾਂ ਨੂੰ ਸਮਝ ਨਹੀਂ ਆਈ ਹਲੇ ਕਿ ਗੁਰੂ ਦੇ ਹੁਕਮ ਦਾ ਵਿਰੋਧ ਕਰਨ ਦਾ ਮਤਲਬ ਕੀ ਹੁੰਦਾ। ਇਹਨਾਂ ਨੂੰ ਇਹ ਗੱਲ ਹਲੇ ਸਮਝ ਖਾਨੇ 'ਚ ਵੜੀ ਨਹੀਂ ਹੈਗੀ ਚੰਗੀ ਤਰ੍ਹਾਂ ਕਿ ਗੁਰਬਾਣੀ ਦਾ ਵਿਰੋਧ ਕਰਨ ਦਾ ਮਤਲਬ ਕੀ ਹੁੰਦਾ। ਇਹ ਤਾਂ ਇਹਨਾਂ ਨੂੰ ਸਮਝ ਆਉਣੀ ਆ ਹਲੇ, ਖੜ੍ਹ ਜਾਓ।